ਪਹੁੰਚ ਗਏ ਹਾਂ ਜੀ ਅਸੀਂ ਘਰੇ। ਮੰਮਾ ਨੂੰ ਲੈਣ ਆਈ ਹਾਂ ਮੈਂ। ਮੰਮਾ ਗਏ ਅੰਦਰ ਬਸ ਕੱਪੜੇ ਪਾਉਣ, ਸਾਡੇ ਨਾਲ ਜਾਣਗੇ ਅੱਜ ਤੇ ਟਾਇਲ ਦੇਖਣ ਜਾਣਾ ਵਾ। ਇਹ ਨਾ ਖਮਾਣੋ ਆ ਜੀ ਜੌਲੀ ਦੇ, ਜੇ ਕਿਸੇ ਹੋਰ ਨੇ ਵੀ ਲੈਣਾ ਹੋਵੇ ਲੈ ਸਕਦੇ ਤੁਸੀਂ। ਇੱਥੇ ਸੀਮਿੰਟ ਵਗੈਰਾ ਸਾਰਾ ਕੁਝ ਮਿਲ ਜਾਂਦਾ, Tiles ਵਗੈਰਾ ਸਾਰਾ ਹੀ ਸਮਾਨ ਮਿਲਦਾ। ਹਾਂ, ਸਹੀ ਗੱਲ ਆ, ਹੋਟਲ ਵਾਲਿਆਂ ਦੇ ਵੈਸੇ ਮੌਜ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Welcome back to my new vlog. ਅੱਜ ਜੀ ਅਮਰਵੀਰ ਤੋਂ ਮੈਂ ਸ਼ੁਰੂਆਤ ਕਰਵਾਈ ਸੀਗੀ। ਹੁਣ ਅਸੀਂ ਨਾ ਤਿਆਰ ਹੋ ਕੇ ਚੱਲੇ ਸੀਗੇ। ਤੁਸੀਂ ਕਹੋਗੇ ਡੇਲੀ ਤਿਆਰ ਹੋ ਕੇ? ਹਾਂਜੀ, ਅੱਜ ਕੰਮ ਕਰਕੇ ਚੱਲੇ ਕਿਸੇ, 12:30 ਹੋਣੇ ਵਾਲੇ ਨੇ ਤੇ ਚੱਲੇ ਕਿੱਥੇ ਨੂੰ? ਟਾਈਲ ਦੇਖਣ ਚੱਲੇ ਆ। ਮੈਂ ਸੂਟ ਵੀ ਲੈ ਕੇ ਚੱਲੀ ਆ, ਪਿੰਡ ਨੂੰ ਜਾਣਾ, ਮੰਮਾ ਨੂੰ ਨਾਲ ਲੈ ਕੇ ਜਾਣਾ। ਟਾਈਲ ਵੇਖਣ ਚੱਲੇ ਆ ਘਰ ਵਾਸਤੇ। ਇੱਕ ਜਗ੍ਹਾ ਤੋਂ ਤਾਂ ਦੇਖ ਲਈ ਸੀਗੀ, ਬਟ ਉੱਥੇ ਵਾਸ਼ਰੂਮਾਂ ਵਾਸਤੇ ਨਹੀਂ ਸੀ ਮਿਲੀ ਸਾਨੂੰ। ਅਸੀਂ ਸੋਚਦੇ ਸੀ ਅਲੱਗ-ਅਲੱਗ ਕਲਰ ਦੀਆਂ ਡਿਜ਼ਾਈਨ ਵਾਲੀਆਂ ਮਿਲ ਜਾਣੀਆਂ, ਬਟ ਹਲੇ ਮਿਲੀਆਂ ਨਹੀਂ। ਫਿਰ ਹੁਣ ਦੇਖਦੇ ਆ ਜਾ ਕੇ, ਜੇ ਸਾਨੂੰ ਖਮਾਣੋ ਪਸੰਦ ਆ ਜਾਵੇ। ਬਾਕੀ ਤਾਂ ਅਸੀਂ ਇੱਥੇ ਤੋਂ ਲਾਂਗੇ ਜਿੱਥੋਂ ਪਹਿਲਾਂ ਪਸੰਦ ਕਰੀ ਆ। ਥੋੜੀ ਬਹੁਤੀ ਵਾਸ਼ਰੂਮਾਂ ਵਾਸਤੇ ਜਾਂ ਕਿਚਨ ਵਾਸਤੇ ਹੋ ਸਕਦਾ ਵੀ ਉੱਥੇ ਤੋਂ ਚੱਕ ਲਈਏ, ਤਾਂ ਹੀ ਚੱਲੇ ਆ। ਤੇ ਕੱਲ ਨੂੰ ਬੱਚਿਆਂ ਦਾ ਪੇਪਰ ਵੀ, ਅੱਜ ਛੁੱਟੀ ਆ, ਬੱਚੇ ਘਰੇ ਨੇ। ਪਹਿਲਾਂ ਇਹਨਾਂ ਨੂੰ ਅੱਜ ਪੇਪਰ ਲਰਨ ਕਰਾਇਆ, ਤਾਂ ਹੀ ਇੰਨਾ ਲੇਟ ਹੋ ਗਏ ਸਮਾਂ ਤੇ ਪੜ੍ਹਾਉਣ ਕਰਕੇ। ਤੇ ਹੁਣ ਚੱਲਦੇ ਆ ਜੀ, ਫਿਰ ਮਿਲਦੇ ਆ ਤੁਹਾਨੂੰ। ਪਹੁੰਚ ਗਏ ਆ ਜੀ ਅਸੀਂ ਘਰੇ। ਮੰਮਾ ਨੂੰ ਲੈਣ ਆਈ ਆ ਮੈਂ। ਮੰਮਾ ਗਏ ਅੰਦਰ ਬਸ ਕੱਪੜੇ ਪਾਉਣ, ਸਾਡੇ ਨਾਲ ਜਾਣਗੇ ਅੱਜ ਤੇ ਟਾਇਲ ਦੇਖਣ ਜਾਣਾ ਬਸ ਅਸੀਂ। ਬਾਕੀ ਜਾ ਕੇ ਤੁਹਾਨੂੰ ਫਿਰ ਦਿਖਾਉਣੇ ਆ। ਚੱਲਦੇ ਆ ਹੁਣ। ਹੁਣ ਪਹੁੰਚ ਗਏ ਆ ਜੀ ਅਸੀਂ ਖਮਾਣੋ ਤੇ ਜੌਲੀ ਸੀਮੈਂਟ ਦਾ ਇਹ ਸੀਮੈਂਟ ਸਟੋਰ। ਇਹਨਾਂ ਦੇ ਕੋਲ ਜਾ ਕੇ ਪਹਿਲਾਂ ਰੇਟ ਪਤਾ ਕਰਦੇ ਆ, ਫਿਰ ਜਾਵਾਂਗੇ ਅੱਗੇ। ਮੰਡੀ ਦੇ ਵਿੱਚ ਆ। ਆਜੋ। ਪੋਰਸ਼ ਵਾਸਤੇ ਆਹ ਵਾਲੀ ਕਹਿ ਰਹੀ ਸੀ ਮੈਟ ਦੀ, ਤੇ ਜਿਹੜੀ ਉੱਪਰ ਲਾਉਣ ਵਾਸਤੇ ਉਹ ਡਬਲ ਚਾਰਜ ਵਾਲੀ ਉਹ ਅਲੱਗ ਦਿਖਾਉਣੀ ਆ। ਇੱਕ ਨਾ ਮੈਨੂੰ ਆ ਵੀ ਵਧੀਆ ਲੱਗਦੀ ਹੈ, ਦੇਖ ਲੱਕੜੀ ਵਾਲੀ, ਜੇ ਦੇਖਣੀ ਤਾਂ ਦੇਖ ਲਈ। ਜੀ ਸਿਲੈਕਟ ਕਰ ਲਏ ਆ ਕਾਫੀ, ਤੇ ਇੱਥੇ ਨਾ ਆ ਵੀ ਮਿਲਦਾ ਸਮਾਨ ਸਾਰਾ ਹੀ।
ਅੱਗੇ ਚੱਲ ਜਾਓ, ਅੱਗੇ ਵੀ ਹੈਗੇ ਸਾਰੇ।
Tiles ਵਗੈਰਾ ਤਾਂ ਪਸੰਦ ਕਰ ਲਈਆਂ ਨੇ, ਸਿਲੈਕਟ ਹੋ ਗਈਆਂ ਨੇ ਤੇ ਤੁਹਾਨੂੰ ਉਹ ਦਿਖਾਇਆ ਨਹੀਂ, ਸੌਰੀ ਮੈਂ ਮਿਸ ਕਰਤਾ ਕਿਉਂਕਿ ਅਸੀਂ ਨੀਚੇ ਨੂੰ ਚਲੇ ਗਏ ਸੀ ਨਾ। ਤੇ ਇੱਧਰ Tiles ਵਗੈਰਾ ਵੀ ਨੇ ਇਹਨਾਂ ਦੇ। ਇਹ ਨਾ ਖਮਾਣੋ ਆ ਜੀ ਜੋਲੀ ਦੇ, ਜੇ ਕਿਸੇ ਹੋਰ ਨੇ ਵੀ ਲੈਣਾ ਹੋਵੇ ਲੈ ਸਕਦੇ ਤੁਸੀਂ। ਇੱਥੇ ਸੀਮਿੰਟ ਵਗੈਰਾ ਸਾਰਾ ਕੁਝ ਮਿਲ ਜਾਂਦਾ, Tiles ਵਗੈਰਾ ਸਾਰਾ ਹੀ ਸਮਾਨ ਮਿਲਦਾ। ਤੇ ਹੁਣ ਨੀਚੇ ਨੂੰ ਚੱਲਦੇ ਹਾਂ ਜੀ ਬਸ। ਲੈ ਲਿਆ ਜੀ ਅਸੀਂ ਟਾਈਲਾਂ ਦਾ ਸਮਾਨ ਵੀ, ਟਾਈਲ ਵਗੈਰਾ ਚੱਕ ਲਈ ਹੈ ਜੋਲੀ ਤੋਂ। ਵਧੀਆ ਰੇਟ ਸਿਰ ਮਿਲ ਗਈਆਂ, ਵਾਜਬ ਰੇਟ ਹੈ ਇਹਨਾਂ ਦਾ। ਪੁਲ ਦੇ ਕੋਲ ਇੱਥੇ ਮੰਡੀ ਵਿੱਚ ਇਹਨਾਂ ਦੀ ਸ਼ਾਪ, ਜੇ ਅਗਰ ਕਿਸੇ ਨੇ ਲੈਣੀ ਹੋਵੇ। ਪਹੁੰਚੇ ਅਸੀਂ ਜੀ ਦੂਜੀ ਇੱਕ ਹੋਰ ਸ਼ਾਪ ਤੇ ਟਾਈਲ ਦੀ। ਤੇ ਇੱਥੇ ਨਾ ਵਾਸ਼ਰੂਮ ਦੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਵਧੀਆ ਹੈ। ਮੈਂ ਹੁਣ ਦੇਖ ਰਹੀ ਸੀ, ਤੁਹਾਨੂੰ ਵੀ ਦਿਖਾਉਣੀ, ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗੇ ਸੀ। ਦੋ ਤਾਂ ਸਿਲੈਕਟ ਕਰ ਵੀ ਲਏ ਆਉਂਦੀ, ਸਾਰੇ ਫਰੰਟ 'ਚ ਪਏ ਸੀਗੇ ਤੇ ਤੁਹਾਨੂੰ ਦਿਖਾਉਣੀ ਆ। ਇੱਕ ਤਾਂ ਸਾਨੂੰ ਇਹ ਵੀ ਵਧੀਆ ਲੱਗਿਆ ਆਉਂਦੀ ਸਰ, ਬਟ ਅਸੀਂ ਸਿਲੈਕਟ ਇਹ ਕਰਿਆ ਕਿਉਂਕਿ ਅਸੀਂ ਗ੍ਰੇ ਸ਼ੇਡ ਕਰ ਰਹੇ ਹਾਂ ਜ਼ਿਆਦਾਤਰ ਯੂਜ਼ ਸਾਰੇ ਘਰ ਦੇ ਵਿੱਚ, ਕਿਚਨ ਤੋਂ ਲਾ ਕੇ ਵਾਸ਼ਰੂਮ ਦਾ। ਇੱਕ ਇਹ ਸਿਲੈਕਟ ਹੋ ਗਿਆ, ਸੈਕਿੰਡ ਇਹ ਵਾਲਾ ਪਸੰਦ ਆਇਆ ਸਾਨੂੰ ਵਾਸ਼ਰੂਮ ਵਾਸਤੇ। ਇਹਦੀ ਵੀ ਲੁੱਕ ਬਹੁਤ ਵਧੀਆ ਹੈ। ਨਿਊ ਜਿਹੀ ਡਿਜ਼ਾਈਨਿੰਗ ਆ, ਡਿਜ਼ਾਈਨਿੰਗ ਮਤਲਬ ਸਾਰੀ ਬਹੁਤ ਸੋਹਣੇ ਸੋਹਣੇ ਪਏ ਆ, ਤਕਰੀਬਨ ਸਾਰੀ ਵਧੀਆ। ਇੱਥੇ ਜਿੰਨੀ ਵੀ Tiles ਪਈਆਂ ਸੀ ਸਾਰੇ ਘੁੰਮ ਗਏ ਅੰਦਰ ਤੱਕ, ਮੈਟ ਵਗੈਰਾ ਸਾਰੀ। ਤੇ ਹੁਣ ਇਹਦਾ ਪ੍ਰਾਈਸ ਵਗੈਰਾ ਪੁੱਛਦੇ ਆ ਵੀ ਕਿਵੇਂ ਆ। ਤੇ ਇੱਕ ਇਟਾਲੀਅਨ ਲੁੱਕ 'ਚ ਵੀ ਆ ਇਹ ਵਾਲਾ, ਇਹ ਬੜਾ ਸੋਹਣਾ ਡਿਜ਼ਾਈਨ ਆ, ਇਟਾਲੀਅਨ ਲੁੱਕ ਦਿੰਦਾ ਇਹ। ਤੇ ਹੁਣ ਇਹਦਾ ਰੇਟ ਕਰਕੇ ਪੁੱਛ ਰਹੇ ਆ ਬਾਕੀ। ਇਹ ਵਾਲੀ ਟਾਈਲ ਦੇਖ ਰਹੇ ਹਾਂ ਅਸੀਂ ਜੋ ਬਾਹਰ ਲੱਗਣੀ ਆ ਘਰ ਦੇ। ਇਹ ਟਾਈਲ ਅਸੀਂ ਇੱਥੇ ਕਿਉਂ ਦੇਖਣ ਆਏ ਹਾਂ, ਕਿਉਂਕਿ ਜਿੱਥੇ ਪਹਿਲਾਂ ਗਏ ਸੀ ਉੱਥੇ ਸਾਨੂੰ ਅੱਧੀ ਟਾਈਲ ਮਿਲ ਗਈ ਸੀਗੀ, ਅੱਧੀ ਨਹੀਂ ਮਿਲੀ ਸੀਗੀ। ਫਿਰ ਅਸੀਂ ਦੂਜੀ ਜਗ੍ਹਾ 'ਤੇ ਆਏ, ਇੱਥੇ ਸਾਨੂੰ ਪਸੰਦ ਆ ਗਈ। ਹੁਣ ਸਾਰੀ ਟਾਈਲ ਲੈ ਲਈ ਅਸੀਂ ਅੱਜ। ਹੁਣ ਆ ਗਏ ਹਾਂ ਜੀ, ਸਿਲੈਕਟ ਕਰ ਲਈਆਂ ਅੱਜ ਟਾਈਲਾਂ ਸਾਰੀਆਂ ਹੀ, ਸੀਮੈਂਟ ਵਗੈਰਾ ਵੀ ਸਾਰਾ ਲੈ ਲਿਆ ਤੇ ਲੈ ਕੇ ਹੁਣ ਚੱਲੇ ਹਾਂ ਅਸੀਂ ਘਰ ਨੂੰ। ਬਹੁਤ ਟਾਈਮ ਲੱਗ ਗਿਆ ਸਾਨੂੰ ਉੱਥੇ ਦੇਖਦਿਆਂ ਨੂੰ, ਪਸੰਦ ਕਰਦਿਆਂ ਨੂੰ, ਬੜੀ ਮੁਸ਼ਕਿਲ ਨਾਲ ਪਸੰਦ ਆਈਆਂ ਸਾਨੂੰ। ਬ੍ਰਦਰ ਨੂੰ ਪਸੰਦ ਕਰਾਉਣੀ ਸੀ, ਸਾਨੂੰ ਤਾਂ ਭਲਾ ਪਸੰਦ ਆਏਗੀਆਂ ਸੀਗੀਆਂ, ਭਰਾ ਨੂੰ ਥੋੜਾ ਮੁਸ਼ਕਿਲ ਹੋ ਰਹੀ ਸੀਗੀ ਦੇਖਣ 'ਚ ਵੀ ਇਹ ਨਹੀਂ ਲੈਣੀ ਉਹ ਲੈਣੀ ਆ, ਐਦਾਂ ਕਰਕੇ ਥੋੜਾ ਟਾਈਮ ਲੱਗ ਗਿਆ। ਚਲੋ ਫਾਈਨਲੀ ਉਹਨੂੰ ਪਸੰਦ ਆ ਗਈਆਂ ਤੇ ਹੁਣ ਬਸ ਪਹੁੰਚ ਵੀ ਜਾਣਾ ਸਮਾਨ, ਸ਼ਾਮ ਤੱਕ ਕਹਿੰਦੇ ਛੱਡ ਜਾਂਗੇ। ਤੇ ਹੁਣ ਚੱਲੇ ਆ ਕੁਛ ਖਾਣ ਪੀਣ, ਭੁੱਖ ਲੱਗ ਗਈ ਸੀਗੀ ਬਹੁਤ, ਬਸ ਹੁਣ ਖਾਣ ਪੀਣ ਚੱਲੇ ਆ ਕੁਛ। ਹੁਣ ਆ ਗਏ ਜੀ ਅਸੀਂ ਚਾਹ ਪੀਣ। ਮੰਮੀ ਨੇ ਖਾਣੇ ਆ ਸਮੋਸੇ, ਮੰਮੀ ਕਹਿੰਦੀ, ਅਮਰਵੀਰ ਵੀ ਕਹਿੰਦਾ ਸਮੋਸੇ ਖਾਣੇ ਆ। ਤੇ ਮੈਂ ਸਰਦਾਰ ਜੀ ਅਸੀਂ ਖਾ ਰਹੇ ਹਾਂ ਬ੍ਰੈਡ। ਇੱਥੇ ਹੋਟਲ ਸੀਗਾ ਖਮਾਣੋ 'ਚ, ਇੱਥੇ ਹੀ ਆਏ ਹਾਂ ਖਾਣ। ਟਾਈਮ ਵੀ ਸਾਨੂੰ ਮਤਲਬ ਅਸੀਂ 12 ਵਜੇ ਦੇ ਆਏ ਹੋਏ ਹਾਂ ਤੇ ਟਾਈਮ ਦੇ ਲੋ 4 ਵੱਜ ਗਏ ਨੇ, 12 ਵਜੇ ਆਏ ਜੱਦੇ। ਚਲੋ ਫਾਈਨਲ ਹੋ ਗਈਆਂ, ਨਿਬੜ ਗਿਆ ਇਹਦਾ ਵੀ, ਟਾਈਲਾਂ ਦਾ ਵੀ ਕੰਮ। ਸੌਸ ਲੱਗ ਗਈ, ਸੌਸ ਵਾਲਾ ਨਹੀਂ ਖਾਣਾ? ਨਹੀਂ, ਫਿਰ ਸਾਨੂੰ ਦੁਬਾਰਾ ਆਉਣਾ ਪੈਣਾ ਸੀ, ਅੱਜ ਕਲੀਅਰ ਹੋ ਗਿਆ ਸਾਰਾ ਹੀ। ਹਾਂ, ਸਹੀ ਗੱਲ ਆ। ਹੋਟਲ ਵਾਲਿਆਂ ਦੇ ਵੈਸੇ ਮੌਜ ਆ, ਤੇ ਆਈ ਜਾਂਦੇ ਆ ਗ੍ਰਾਹਕ, ਆਪਣਾ ਖਾਈ ਜਾਓ ਤੇ ਇਹਨਾਂ ਦੇ ਪੈਸੇ ਵਧੀਆ ਚੱਲੀ ਜਾਂਦਾ ਇਹਨਾਂ ਦਾ ਕੰਮ।
ਖਾ ਲਓ ਪੁੱਤ, ਖਾ ਲਓ। ਘਰ ਆ ਗਏ ਸੀਗੇ ਤੇ ਘਰ ਮੰਮਾ ਨੂੰ ਉਤਾਰਤਾ। ਹੁਣ ਫਿਰ ਮੰਮਾ ਨੂੰ ਛੱਡ ਕੇ ਅਸੀਂ ਪਿੰਡ ਨੂੰ ਚੱਲੇ, ਕਿਉਂਕਿ ਟਾਈਮ ਵੀ ਹੁਣ ਤਾਂ ਖਾਸਾ ਹੋ ਗਿਆ ਹੈ, 5 ਵੱਜ ਗਏ ਨੇ। ਤੇ ਠੀਕ ਆ ਮੰਮਾ, ਫਿਰ ਮਿਲਦੇ ਆ ਦੁਬਾਰਾ, ਰੱਖੜੀਆਂ ਨੂੰ ਆਵਾਂਗੇ ਹੁਣ। ਤਾਂ ਚੱਲਦੇ ਆ ਜੀ, ਘਰ ਜਾ ਕੇ ਮਿਲਦੇ ਆ। ਗੱਬਰ ਓਏ, ਤੇ ਸਾਨੂੰ ਗੱਬਰ ਮਿਲਣ ਆ ਗਿਆ ਹੈ। ਮੈਂ ਤਾਂ ਚੱਲੀ, ਬਾਏ ਕਰ, ਬਾਏ ਕਰ ਦੇ ਹੁਣ ਮੈਨੂੰ, ਫੇਰ ਮਿਲਾਂਗੇ ਤੈਨੂੰ। ਆ ਜਾ, ਗੱਡੀ 'ਚ ਬਹਿ ਜਾ, ਸਾਡੇ ਨਾਲ ਜਾਣਾ ਜੇ ਘਰ ਨੂੰ। ਆ ਜਾ ਚੱਲੀਏ। ਓ ਗੁੱਬੂ, ਚੱਲ ਬਾਏ ਕਾਕੇ, ਫੇਰ ਮਿਲਾਂਗੇ। ਹੁਣ ਜੀ ਸ਼ਾਮ ਦਾ ਟਾਈਮ ਹੋ ਗਿਆ ਹੈ ਤੇ ਅੱਜ ਨਾ ਅਸੀਂ ਕੁਝ ਸਪੈਸ਼ਲ ਬਣਾਇਆ। ਕੀ ਸਪੈਸ਼ਲ ਬਣਾਇਆ? ਕਚੌਰੀਆਂ। ਹਸਬੈਂਡ ਦੀ ਡਿਮਾਂਡ ਤੇ, ਕਹਿੰਦੇ ਮੈਨੂੰ ਕਚੌਰੀਆਂ ਤੁਸੀਂ ਖਿਲਾਈਆਂ ਨਹੀਂ। ਪਹਿਲਾਂ ਤਾਂ ਹੋਰ ਆਲੂਆਂ ਦੇ ਪਰੌਂਠੇ ਬਣਾ ਕੇ ਖਿਲਾ ਦਿੰਦੇ ਸੀ, ਜਿਹੜਾ ਕੁਝ ਉਹ ਕਹਿੰਦੇ ਆ ਉਹ ਹੀ ਖਿਲਾ ਦਿੰਦੇ ਹੁੰਦੇ ਆ ਬਣਾ ਕੇ। ਫਿਰ ਉਹਨਾਂ ਨੇ ਚਲੇ ਜਾਣਾ, ਉਹਨਾਂ ਨੂੰ ਐ ਵੀ ਉੱਥੇ ਕਿਹੜੇ ਬਣਾ ਕੇ ਖਾ ਹੋਣੀ ਆ, ਕੰਮ ਤੇ ਜਾਣਾ ਹੈ। ਉੱਥੇ ਤਾਂ ਬਸ ਸੁੱਕੀ ਰੋਟੀ ਖਾਂਦੇ ਆ ਸਿਰਫ, ਹੋਰ ਤਾਂ ਕੁਛ ਬਣਾ ਕੇ ਖਾਣ ਦਾ ਟਾਈਮ ਹੀ ਨਹੀਂ ਹੁੰਦਾ ਬਾਹਰ ਤਾਂ, ਤੁਹਾਨੂੰ ਵੀ ਪਤਾ ਹੀ ਹੈ ਪਰਦੇਸੀਆਂ ਦਾ। ਤੇ ਹੁਣ ਲੱਗੇ ਹੋਏ ਆ ਮੰਮਾ ਬਣਾਉਣ। ਮੈਂ ਜੋਤ ਲਾ ਕੇ ਆਈ ਹਾਂ ਪਾਠ ਕਰਕੇ, ਬਸ ਹੁਣ ਮੈਂ ਨਾਲ ਪੇੜੇ ਕਰਾਂਗੀ। ਇੱਧਰ ਖਾ ਰਹੇ ਆ ਬਾਪੂ ਜੀ ਬੈਠੇ ਤੇ Barleen ਵੀ ਤੇ ਬੀਬੀ ਵੀ ਬੈਠੇ ਖਾ ਰਹੇ ਆ, ਨਾਲ ਦੇਖ ਰਹੇ ਆ ਟੀਵੀ। ਤੇ ਅਮਰਵੀਰ ਔਰ ਉਹਦੇ ਪਾਪਾ ਗਏ ਹੋਏ ਆ ਦਵਾਈ ਲੈਣ। ਅਮਰਵੀਰ ਨਾ ਬੁਖਾਰ ਚੜਿਆ ਹੋਇਆ ਹੈ, ਉਹਦੇ ਪਾਪਾ ਨੂੰ ਦਵਾਈ ਦਵਾਉਣ ਗਏ ਆ। ਥੋੜਾ ਜਿਹਾ ਫੀਵਰ ਹੋ ਗਿਆ, ਪੇਟ ਤੇ ਇਨਫੈਕਸ਼ਨ ਹੋ ਗਈ, ਪੇਟ ਦਰਦ ਹੁੰਦਾ ਸੀਗਾ। ਸਕੂਲ 'ਚ ਐਵੇਂ ਹੀ ਭੇਜਤਾ ਵਿਚਾਰਾ ਮੈਂ ਬੁਖਾਰ ਦੇ ਵਿੱਚ। ਹੁਣ ਦੇਖਦੇ ਹਾਂ, ਬਾਕੀ ਦਵਾਈ ਨਾਲ ਚਲੋ ਆਰਾਮ ਆ ਜਾਏਗਾ। ਤੇ ਮਿਲਦੇ ਹਾਂ ਹੁਣ ਜੀ, ਪਹਿਲਾਂ ਬਣਾ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਜੀ ਹੁਣ ਬਣਾ ਕੇ ਲੱਗੇ ਹਾਂ ਖਾਣ, ਤੁਸੀਂ ਵੀ ਆ ਜਾਓ ਖਾ ਲਓ। ਤੇ ਨਾਲ ਲਈ ਆ ਮੈਂ ਲੱਸੀ। ਲੱਸੀ ਸਵੇਰੇ ਦਿਨ ਚ ਬਣਾਈ ਸੀਗੀ, ਉਹ ਬਚ ਜਾਂਦੀ ਹੁੰਦੀ ਹੈ, ਉਹ ਰੱਖ ਲੈਂਦੇ ਹੁੰਦੇ ਹਾਂ ਫਰਿੱਜ 'ਚ, ਅਸੀਂ ਰਾਤ ਨੂੰ ਪੀ ਲੈਂਦੇ ਹਾਂ। ਤੇ ਫਿਰ ਖਾਣ ਤੋਂ ਬਾਅਦ ਫਿਰ ਮਿਲਦੇ ਹਾਂ ਤੁਹਾਨੂੰ। ਹੁਣ ਮੇਲੇ ਵਾਲੇ ਆ ਗਏ ਜੀ, ਜਿਹੜਾ ਰੱਖੜੀਆਂ ਤੇ ਬਾਅਦ ਮੇਲਾ ਹੁੰਦਾ, ਢੋਲ ਲੈ ਕੇ ਹੁਣ ਉਹ ਸਾਰੇ ਘਰਾਂ 'ਚ ਜਾਇਆ ਕਰਨਗੇ ਡੇਲੀ ਇੱਦਾਂ। ਤੇ ਹਮੇਸ਼ਾ ਆਉਂਦੇ ਨੇ ਅੱਗੇ ਵੀ, ਪਹਿਲਾਂ ਇੱਥੇ ਖੜੇ ਸੀ, ਜਦ ਮੈਂ ਅੰਦਰ ਚਲੇ ਗਈ ਫੋਨ ਲੈਣ, ਉਹ ਲੰਘ ਗਏ। ਢੋਲ ਵਜਾ ਰਹੇ ਸੀਗੇ ਪਹਿਲਾਂ। ਅਮਰਵੀਰ ਦੇਣ ਗਿਆ ਸੀ ਪੈਸੇ ਨੀਚੇ। ਹਾਂਜੀ, ਕੀ ਕਰ ਰਹੇ ਆ? ਕੇਕ ਕਿਸ ਚੀਜ਼ ਦਾ?
Oreo biscuit.
Oreo. ਮੈਂ ਨਾ ਅੰਦਰ ਸੀਗੀ, ਆਪਣਾ ਕੰਮ ਕਰ ਰਹੀ ਸੀ ਕਲੀਨਿੰਗ। ਮੈਂ ਨਾ ਕੱਪੜਾ ਲੈਣ ਆਈ ਸੀਗੀ, ਮੈਂ ਕਿਹਾ ਚਲੋ ਆਪਣੇ ਮੇਕਅਪ ਦੀਆਂ ਕਿੱਟਾਂ ਕਲੀਨ ਕਰਦੀ ਹਾਂ। ਇਹ ਬੈਠੀ ਆ ਮੈਡਮ ਗਾਹਾਂ ਕੇਕ ਬਣਾਉਣ ਲਈ। ਆ ਬੋਰਨਵੀਟਾ ਵੀ ਪਾਇਆ ਉੱਤੇ।
ਅੱਛਾ, ਇੰਨਾ ਕੀ ਆ, ਬਾਕੀ ਹੋਰ ਬੜਾ। ਚਲੋ ਠੀਕ ਆ। ਬਿਸਕਿਟਾਂ ਦਾ ਕੇਕ ਬਣਾਉਣ ਲੱਗੀ ਹੈ। ਜਦੋਂ ਛੁੱਟੀ ਹੁੰਦੀ ਹੈ, ਹੋ ਸਕਦਾ ਵੀ ਇਹ ਘਰ ਇੱਕਣਾ ਟਿੱਕ ਕੇ ਬੈਠ ਜਾਵੇ। ਇਹ ਕੁਛ ਨਾ ਕੁਛ ਤਾਂ ਕਰਦੀ ਰਹਿੰਦੀ ਹੋਆ। ਮੈਂ ਲੈਣ ਆਈ ਸੀਗੀ ਕੱਪੜਾ ਕਲੀਨ ਕਰਨ ਦੇ ਲਈ। ਇਹ ਆਪਣੇ ਕੰਮਾਂ 'ਚ ਲੱਗੀ ਦੀ ਲੱਗੀ, ਪੁੱਠੇ ਕੰਮਾਂ 'ਚ। ਅੱਛਾ, ਆ ਵੀ ਸੈੱਟ ਕਰਤਾ। ਆਹ ਫਰੂਟੀਆਂ ਵਾਲਾ ਡੱਬਾ ਖੋਲ ਕੇ ਇਹਦੇ ਵਿੱਚ ਪਾ ਕੇ ਰੱਖਤੀ ਆ। ਠੀਕ ਆ। ਬਹੁਤ ਕੰਮ ਕਰਦੀ ਰਹਿੰਦੀ ਹੈ ਪੁੱਠੇ ਸਿੱਧੇ। ਇੱਥੇ ਹਨੇਰਾ ਕਰਕੇ ਸਾਰੀਆਂ ਲਾਈਟਾਂ ਆਫ ਕਰਕੇ ਟੀਵੀ ਬੈਠੀ ਦੇਖਦੀ ਸੀ ਤੇ ਮੈਂ ਲੱਗੀ ਹੋਈ ਸੀ। ਆਹ ਦੇਖੋ ਕਿੰਨਾ ਖਲਾਰਾ ਪਿਆ ਹੈ। ਮੈਂ ਇਹਨਾਂ ਨੂੰ ਕਲੀਨ ਕਰਨਾ ਅੱਜ ਬਾਕਸਾਂ ਨੂੰ, ਮੇਕਅਪ, ਨੇਲ ਪੇਂਟ ਵਗੈਰਾ ਰੱਖੇ ਹੋਏ ਜਿਹੜੇ, ਇਹਨਾਂ ਨੂੰ ਸਾਰਿਆਂ ਨੂੰ ਕੱਢ ਕੇ ਨਾ ਕਲੀਨ ਕਰਕੇ ਰੱਖਾਂਗੇ। ਤੇ ਮਿਲਦੇ ਹਾਂ ਜੀ ਫਿਰ ਤੁਹਾਨੂੰ।